ਬੰਦਾ ਕਰਦੇ ਮੇਰੇ ਵੀਰੋ, ਅੱਜ ਆਪਾਂ ਜਗਸੀਰ ਗਿੱਲ ਦੇ ਨਾਲ ਤੇ ਆਪਾਂ ਜਿਹੜੀ ਹੁਣ ਵੀਡੀਓ ਸ਼ੂਟ ਕਰ ਰਹੇ ਆ, ਇਹ ਸਟਿਕ ਵਗੈਰਾ ਲਗਾ ਕੇ ਕਰ ਰਹੇ ਆ। ਤੇ ਮੀਟ ਅਪ ਜਗਸੀਰ ਗਿੱਲ ਬਲੌਗਸ। ਹਾਂਜੀ ਗਾਇਸ,
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਖੁੱਡਿਆਂ 'ਚ ਕਰਨ ਜਾ ਰਹੇ ਹਾਂ ਜੀ ਕਬੂਤਰ। ਤੇ ਅੱਜ ਸਾਡੇ ਕੋਲੇ ਪਹੁੰਚੇ ਹੋਏ ਆ Sujalwadhwa ਜੀ। ਤੇ ਹੁਣ ਸਾਡਾ ਨਾ ਪਲੈਨਿੰਗ ਬਹੁਤ ਬਣੀ ਜਾਂਦੀ ਹੈ। ਪਹਿਲੀ ਗੱਲ ਤਾਂ ਅਸੀਂ ਵਿੱਚ ਕਬੂਤ ਖੁੱਡਿਆਂ ਦੇ ਵਿੱਚ ਕਬੂਤਰ ਵੀ ਕਰਨੇ ਆ, ਅਸੀਂ ਸ਼ਹਿਰ ਵੀ ਜਾਣ ਦੀ ਸੋਚ ਰਹੇ ਆ, ਅਸੀਂ ਇੱਕ ਵੀਡੀਓ ਹੋਰ ਵੀ ਸ਼ੂਟ ਕਰਨ ਦੀ ਸੋਚ ਰਹੇ ਆ। ਦਿਮਾਗ ਚਾਰੇ ਪਾਸੇ ਘੁੰਮੀ ਜਾਂਦਾ, ਹੁਣ ਆਏ ਨਹੀਂ ਪਤਾ।
ਮਤਲਬ ਸਿੱਧਾ ਕਹਿਣਾ ਅਸੀਂ ਸਾਡੇ ਹੱਥਾਂ 'ਚੋਂ ਲੱਡੂ ਹੈ, ਕਿਹੜੇ ਮਰਜ਼ੀ ਚੱਕ ਲਈਏ। ਹੁਣ ਸਮਝ ਨਹੀਂ ਆ ਰਹੀ ਕਰੀਏ ਕੀ, ਰੋਲ ਗਦੋਲ ਕੰਮ ਹੋ ਗਿਆ।
ਹਾਂ, ਹੁਣ ਆਏ ਨਹੀਂ ਪਤਾ ਵੀ ਕਿੱਧਰ ਨੂੰ ਜਾਣਾ ਤੇ ਕਿੱਥੇ ਜਾਣਾ।
ਹੁਣ ਸਿਸਟਮ ਆਇਆ ਕਿ ਅਸੀਂ ਆਹ ਵਾਲੀ ਵੀਡੀਓ ਵੀ ਸ਼ੂਟ ਕਰੀ ਜਾਂਦੇ ਆ, ਇੱਕ ਹੋਰ ਵੀ ਕਰਨੀ ਹੈ।
ਹੂੰ
ਹੁਣ ਸਾਡੀ ਸਕੀਮ ਹੈ ਕਿ ਮੈਂ ਇੱਕ ਜੀਓ ਦਾ ਫਾਈਬਰ ਬੁੱਕ ਹੋਰ ਕਰਨਾ ਇਹਦੇ ਵਾਸਤੇ ਵੀ ਇਹਨੂੰ ਵੀ ਸੁੱਖ ਹੋ ਜੇ। ਮੈਂ ਤਾਂ ਕੱਢ ਲਿਆ, ਸਕੀਮ ਹੋ ਗਿਆ, ਸਾਰਾ ਸਿਸਟਮ ਹੋ ਗਿਆ, ਠੀਕ ਹੈ ਜੀ।
ਹੂੰ
ਤੇ ਹੁਣ ਉਸ ਤੋਂ ਬਾਅਦ ਕਰਦੇ ਹਾਂ ਇੱਕ ਵਾਰੀ ਆਹ ਵਾਲੀ ਵੀਡੀਓ ਕੰਪਲੀਟ ਕਰਦੇ ਹਾਂ, ਫਿਰ ਅਗਲੀ ਦੇਖਦੇ ਹਾਂ ਜੀ। ਆਇਓ ਚਲੋ ਫਿਰ ਹੁਣ ਦੱਸ ਦਿਓ ਕੀ ਪਲੈਨਿੰਗ ਚੱਲ ਰਹੀ ਹੈ ਖੁੱਡਿਆਂ ਦੀ।
ਵੇ ਕੀ ਬਣਦਾ ਕੀ ਨਹੀਂ। ਹਾਂ, ਹੁਣ ਆਪਾਂ ਪਿੰਜਰੇ 'ਚ ਪਾ ਕੇ ਕਬੂਤਰ ਲਿਆਉਣੇ ਇੱਧਰ,
ਤੇ ਆਪਾਂ ਹੁਣ ਇਹਦੇ 'ਚ ਖੁੱਡੇ ਜੇ ਬਣਾ ਲਏ ਸੀਗੇ, ਇਹਦੇ ਵਿੱਚ ਆਪਾਂ ਹੁਣ ਕਬੂਤਰ ਰੱਖਣੇ ਆ। ਕਿਵੇਂ ਕੀ ਰੱਖਣੇ, ਸੈਪਰੇਟ ਕਰਕੇ ਰੱਖਣੇ, ਕਿਵੇਂ ਰੱਖਣੇ ਆ?
ਬਾਹਰ ਲਿਆਣ ਕੇ ਛੱਡ ਦੇਣੇ ਆ। ਜਿਹੜੇ ਆਂਡਿਆਂ ਉਂਡਿਆਂ ਵਾਲੇ ਬਰੀਡਿੰਗ ਵਾਲੇ ਪਿਜਨਸ ਆ ਉਹ ਇੱਧਰ, ਜਿਹੜੇ ਉਹਨਾਂ ਦੇ ਬੇਬੀ ਪਿਜਨਸ ਆ ਉਹ ਉੱਧਰ, ਤੇ ਜਿਹੜੇ ਲਟਰਮ ਪਟਰਮ ਆ ਰੋਲ ਗਦੋਲ ਉਹ ਵੀ ਉੱਧਰ।
ਹੂੰ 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 ਓਕੇ, ਚਲੋ ਫਿਰ ਆ ਚਲੀਏ ਜੀ। ਮੇਰੇ ਵੀਰੋ ਕਹਿੰਦੇ ਪੀਜ਼ਨਸ ਕਰਨੇ ਆਪਾਂ ਸੈਪਰੇਟ। ਤੇ ਪਹਿਲੇ ਵੀਰੇ ਜਾਲ ਤਾਂ ਲੈ ਕੇ ਆਓ।
ਜਾਲ ਆ ਪਿਆ,
ਚਲੋ ਫਿਰ ਆਇਓ, ਕਰਦੇ ਹਾਂ ਆਪਾਂ ਪੈਕ।
ਪਾਉਣੇ ਆ ਜਾਲ ਚ ਪਿਜਨਸ ਤੇ ਫਿਰ ਲੈ ਕੇ ਚੱਲਦੇ ਆ ਜੀ ਉੱਧਰ।
ਜੀ ਮੇਰੇ ਵੀਰੋ ਕਹਿੰਦੇ ਮਨ ਡੋਲ ਹੀ ਗਿਆ। ਕਹਿੰਦਾ ਮੈਂ ਅਗਰ ਇਹਨਾਂ ਨੂੰ ਅਲੱਗ ਕਰ ਦੂੰਗਾ, ਕਿਉਂਕਿ ਇਹ ਤਾਂ ਬੇਬੀ ਪੀਜ਼ਨਸ ਵੀ ਹੈ, ਅਗਰ ਉਹਨਾਂ ਨੂੰ ਇਹਨਾਂ ਨੇ ਚੋਗਾ ਨਾ ਦਿੱਤਾ ਅਲੱਗ ਜਗ੍ਹਾ ਤੇ ਜਾ ਕੇ, ਤੇ ਫਿਰ ਖਤਰੇ ਵਾਲੀ ਗੱਲ ਹੀ ਆ ਬ్రో। ਹੁਣ ਕੀ ਕਰੀਏ, ਪਏ ਰਹਿੰਦੇ ਫਿਰ, ਜ਼ਰੂਰੀ ਥੋੜੀ ਤੈਨੂੰ ਵੀ ਅਲੱਗ ਕਰਨੇ ਆ।
ਇੱਕ ਦੋ ਘੱਟੋ ਘੱਟ ਦੋ ਤਿੰਨ ਦਿਨ ਜਿੰਨਾ ਚਿਰ ਪ੍ਰੋਪਰ ਬੱਚੇ ਖੜੇ ਨਹੀਂ ਹੋਣ ਲੱਗਦੇ ਨਾ, ਉਹਨਾਂ ਚਿਰ ਨਹੀਂ ਕਰਦੇ ਵੀ, ਮਤਲਬ ਪੈਰਾਂ ਤੇ ਨਹੀਂ ਖੜੇ ਹੁੰਦੇ ਹਜੇ। ਉਹ ਵੇਖੋ ਵੀ ਉਤਰਿਆ ਨਹੀਂ ਜਾਂਦਾ, ਬੈਠੇ ਆ।
ਹਾਂ, ਦੇਖ ਸਕਦੇ ਹੋ।
ਘੱਟੋ ਘੱਟ ਪੰਜ ਦਿਨ ਲੱਗ ਜਾਣਗੇ ਹੋਰ ਮੇਰੇ ਵੀਰੋ। ਮੈਂ ਤਾਂ ਅੱਜ ਪੂਰੀ ਤਿਆਰੀ ਚ ਆਇਆ ਸੀ, ਮੈਂ ਅੱਜ ਕਰ ਦੇਣੇ ਆ, ਫਿਰ ਵੀ ਮਨ ਡਹਿਲ ਗਿਆ। ਪਹਿਲਾਂ ਸੋਚਿਆ ਸੀ ਮੈਂ ਕਰ ਦਾਂਗੇ, ਹੱਥੀਂ ਪਾਲ ਦਾਂਗੇ, ਪਰ ਹੱਥੀਂ ਨਹੀਂ ਪਾਲੇ ਜਾਣੇ।
ਪਰ
ਸਰੋਂ ਹੈ ਨੀ ਗੀ, ਕਣਕ ਤੇ ਹੋਈ ਨਹੀਂ ਜਾਣੇ ਵੱਡੇ ਇਹਨਾਂ ਨੇ ਛੇਤੀ। ਚੱਲ ਬਾਕੀ ਵੇਹਨੇ ਕੀ ਬਣਦਾ, ਨਹੀਂ ਤਾਂ ਫਿਰ ਮਟੀਲੀ ਚੱਲੇ ਆਉਣੇ ਆ।
ਮਟੀਲੀ ਨਹੀਂ, ਆਪਾਂ ਉਧਰ ਦੂਜੀ ਵੀਡੀਓ ਸ਼ੂਟ ਕਰ ਲੈਂਦੇ ਹਾਂ ਫਿਰ ਆਪਾਂ।
ਹਾਂ, ਵੀਡੀਓ ਉਧਰੋਂ ਵੀਡੀਓ ਸ਼ੂਟ ਕਰਕੇ ਉਧਰ ਟੱਪ ਚੱਲਾਂਗੇ।
ਚੱਲ ਫਿਰ ਆਇਆ, ਕੋਈ ਕੰਮ ਤਾਂ ਕਰਾਂਗੇ, ਵਿਹਲੇ ਤਾਂ ਆਪਾਂ ਨਹੀਂ ਬਹਿਣ ਵਾਲੇ ਹੈਗੇ।
ਆ ਚੱਲੀਏ, ਚਲੋ ਆ ਜਾਓ।
ਚਲੋ ਫਿਰ ਲਓ ਜੀ, ਆਹ ਵੀਡੀਓ ਆਪਾਂ ਦੋ ਕੁ ਮਿੰਟ ਦੀ ਰੱਖਾਂਗੇ, ਜ਼ਿਆਦਾ ਰੱਖਦੇ ਨਹੀਂ ਹੈਗੇ, ਠੀਕ ਹੈ। ਹੁਣ ਨੈਕਸਟ ਵੀਡੀਓ 'ਚ ਮਿਲਦੇ ਹਾਂ ਆਪਾਂ, ਆਇਓ।